ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਣਗੇ। ਹਾਂਜੀ, ਸੁਬਾਹ ਦਾ ਟਾਈਮ ਸੀ ਇਹ। ਇਹ ਨਾ ਆਪਾਂ ਵਾਲਪੇਪਰ ਲਾ ਰਹੇ ਹਾਂ। ਇਹ 'ਤੇ ਨਾ ਵਾਲ ਪੱਟੀ ਲਾਈ ਹੈ ਜਿੱਥੇ ਜਿੱਥੇ ਮਤਲਬ ਰੰਗ ਖਰਾਬ ਹੋਇਆ ਵਾ ਸੀ, ਤਾਂ ਕਰਕੇ ਇਹ ਵਾਲ ਪੱਟੀ ਲਾਈ ਆ ਵੀ ਫਿਰ ਐਨ ਵਧੀਆ ਇੱਕਸਾਰ ਵਧੀਆ ਵਾਲਪੇਪਰ ਲੱਗ ਜੂਗਾ ਇਹਦੇ ਪਰ, ਕੰਧਾਂ ਪਰ ਬਹੁਤ ਵਧੀਆ ਲੱਗੂਗਾ ਫਿਰ ਲਾਇਆ ਵਾ, ਤਾਂ ਕਰਕੇ ਵਾਲ ਪੱਟੀ ਲਾ ਰਹੇ ਨੇ। ਇੱਥੇ ਦੇਖੋ ਡਰਾਇੰਗ ਰੂਮ ਇਸ ਤਰ੍ਹਾਂ ਦਿਖ ਰਿਹਾ ਹੁਣ ਆਪਣਾ ਇਹ। ਆਹ ਦੇ ਇੱਕਣ ਦਿਖ ਰਿਹਾ ਹੁਣ ਆਪਣਾ ਇਹ ਸਾਰੇ ਡਰਾਇੰਗ ਰੂਮ। ਆਪਾਂ ਫਿਰ ਜਦ ਇਹਦੇ ਪਰ ਵਾਲਪੇਪਰ ਲੱਗ ਜੂਗਾ ਫਿਰ ਬਹੁਤ ਸੋਹਣਾ ਤਿਆਰ ਬਣ ਕੇ ਤਿਆਰ ਹੋ ਜੂਗਾ ਇਹ। ਇਹ ਆ ਸਾਰਾ ਸਮਾਨ ਇਕੱਠਾ ਕਰਕੇ ਰੱਖਿਆ ਵਾ। ਇੱਧਰ ਆਪਣੇ ਦੂਏ ਕਾ ਰੂਮ 'ਚ ਹੈ, ਇਹ ਦੂਏ ਰੂਮ 'ਚ ਕਰ ਰਹੇ ਨੇ। ਇਹ ਨਾ ਥੋੜ੍ਹਾ ਜਿਹਾ ਇਹਦੇ ਪਰ ਕੰਧ ਪਰ ਨਾ ਜ਼ਿਆਦਾ ਸਲਾਬ ਆ ਰਹੀ ਸੀ, ਉਹਦੇ ਕਰਕੇ ਆਪਾਂ ਨੇ ਨਾ ਹੁਣ ਜਿਹੜਾ ਏ ਸੀ ਦਾ ਪੈਪ ਸੀ ਉਹ ਬਾਹਰਲੇ ਪਾਸੇ ਕੱਢਿਆ। ਉਹ ਕੱਢ ਕੇ ਨਾ ਬਾਹਰਲੇ ਪਾਸੇ ਪੈਪ ਬਾਹਰਲੇ ਪਾਸੇ ਨੂੰ ਪਾਣੀ ਕੱਢਿਆ। ਉਹ ਫਿਰ ਨਾ ਬਾ ਇਹਦੇ ਵਿੱਚ ਨੂੰ ਨਾ ਬਾਥਰੂਮ ਦੇ ਵਿੱਚ ਨੂੰ ਕੱਢਿਆ ਵਾ ਸੀ ਪੈਪ, ਉਹਦੇ ਕਰਕੇ ਨਾ ਕੰਧ ਦੇ ਵਿੱਚ ਨੂੰ ਨਾ ਸਲਾਬ ਬਹੁਤ ਆ ਆ ਰਹੀ ਸੀ, ਤਾਂ ਕਰਕੇ ਆਪਣੀ ਇਹ ਜ਼ਿਆਦਾ ਨਾ ਕਮਰਾ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਸੀ। ਆਪਾਂ ਨੇ ਤਾਂ ਹੀ ਇਹ ਪਲੰਬਰ ਨੂੰ ਬੁਲਾ ਕੇ ਪਹਿਲਾਂ ਉਹ ਆਪਾਂ ਪੈਪ ਕਢਵਾਇਆ ਉੱਧਰ, ਪੈਪ ਕਢਵਾ ਕੇ ਹੁਣ ਆਪਾਂ ਇਹ ਆਏ। ਬਹੁਤ ਜ਼ਿਆਦਾ ਖਲਾਰਾ ਪਿਆ ਪਿਆ ਹਜੇ ਤਾਂ
ਤਾਂ ਸਾਰੇ ਖਲਾਰਾ ਪਿਆ ਪਿਆ ਉਰੇ, ਕੁਛ ਨਹੀਂ ਪਤਾ ਲੱਗਦਾ। ਹਜੇ ਤਾਂ ਇੱਕ ਕੰਧ ਤਿਆਰ ਹੋਈ ਆ, ਹਜੇ ਇੱਧਰਲਾ ਪਾਸਾ ਤਿਆਰ ਹੋਇਆ, ਹਜੇ ਇੱਧਰਲਾ ਪਾਸਾ ਤਿਆਰ ਹੋਇਆ ਵਾ। ਆਪਣੇ ਨਾ ਇਹ ਵਾਲ ਪੱਟੀ ਬਹੁਤ ਵੱਜੀ ਹੈ ਕਿ ਸਲਾਬ ਬਹੁਤ ਜ਼ਿਆਦਾ ਆਈ ਵੀ ਸੀ ਨਾ ਇਹਨਾਂ ਤੇ। ਇੱਧਰਲੇ ਪਾਸੇ ਸਲਾਬ ਆਈ ਵੀ ਤੇ ਉੱਧਰਲੇ ਪਾਸੇ ਰੰਗ ਜ਼ਿਆਦਾ ਉਤਰਿਆ ਤੇ ਉੱਧਰ ਸਲਾਬ ਨਹੀਂ ਸੀ ਆਈ ਵੀ ਹੈਗੀ, ਤਾਂ ਕਰਕੇ ਆਪਾਂ ਨੇ ਇਹ ਵਾਲ ਪੱਟੀ ਫਿਰ ਇਹ ਲਾਈ ਆ ਵੀ ਕਿਉਂ ਵੀ ਜਿਹੜਾ ਵਾਲਪੇਪਰ ਆ ਵੀ ਉਹ ਫਿਰ ਐਨ ਚੰਗੀ ਤਰ੍ਹਾਂ ਖੜ ਜੂਗਾ, ਵੀ ਐਨ ਠੀਕ ਰਹੂਗਾ। ਇਹਦੀ ਜਿਹੜੀ ਬਾਥਰੂਮ ਦੀ ਮਾੜੀ ਮੋਟੀ ਸਲਾਬ ਆਉਂਦੀ ਹੈ, ਉਹ ਆਉਂਦੀ ਆ, ਉਹ ਏਸੀ ਵਾਲਾ ਪੈਪ ਹੈ ਜਿਹੜਾ ਉਹ ਇੱਧਰ ਨੂੰ ਪਾਇਆ ਵਾ ਸੀ, ਉਹਦੇ ਕਰਕੇ ਆਪਣਾ ਇਹ ਬਾਥਰੂਮ ਤਾਂ ਸਲਾਬ ਆਉਂਦੀ ਸੀ। ਹੁਣ ਇਹ ਮਤਲਬ ਇਹ ਪੈਪ ਵੀ ਹੁਣ ਬੁਲਾਇਆ ਵਾ, ਉਹ ਪਲੰਬਰ ਬੁਲਾਇਆ ਵਾ, ਇਹ ਉਹ ਨਾ ਸੈੱਟ ਕਰ ਰਿਹਾ ਹੈ ਇਹਨੂੰ ਪੈਪ ਨੂੰ। ਇਹ ਪੈਪ ਨਾ ਬਾਹਰਲੇ ਪਾਸੇ ਪਾ ਦੇਣਗੇ ਫਿਰ, ਇਹ ਫਿਰ ਅੰਦਰਲੇ ਪਾਸੇ ਤੋਂ ਸੁਰਾਖ ਮਾਰ ਕੇ ਵੀ ਅੰਦਰਲੇ ਪਾਸੇ ਫਿਰ ਬਾਥਰੂਮ 'ਚ ਪੈਪ ਸਿੱਟ ਦੇਣਗੇ। ਕਿਉਂ ਇਹ ਅੰਦਰਲੇ ਪਾਸੇ ਨੂੰ ਪਾਇਆ ਵਾ ਤੇ ਉਹਦੇ ਕਰਕੇ ਆਪਣਾ ਚੀਰੀ ਮਾਰ ਕੇ ਇੱਧਰ ਨੂੰ ਪਾਇਆ ਵਾ ਤੀ ਪੈਪ, ਤਾਂ ਹੀ ਇਹ ਬਾਥਰੂਮ ਨੂੰ ਇੰਨੀ ਸਲਾਬ ਆਉਂਦੀ ਸੀ। ਹੁਣ ਪਹਿਲਾਂ ਤਾਂ ਇਹ ਸੈੱਟ ਕਰਵਾਇਆ, ਫਿਰ ਇਹ ਸੈੱਟ ਹੋ ਕੇ ਫਿਰ ਫਿਰ ਬਾਅਦ ਚ ਵਾਲਪੇਪਰ ਲੱਗੂਗਾ।
ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਸੀ ਕਮਰਾ। ਅਸੀਂ ਤਾਂ ਕਹਿੰਦੇ ਸੀ ਵੀ ਚੱਲ ਕੋਈ ਗੱਲ ਨਹੀਂ ਹਨਾ, ਰਹਿਣ ਦੇ ਜਿੰਨਾ ਚਿਰ ਸਰਦਾ ਵੀ ਚੱਲ ਸਾਰ ਲਈਏ ਹਨਾ। ਫਿਰ ਬਾਹਲਾ ਜ਼ਿਆਦਾ ਖਰਾਬ ਹੋਈ ਜਾਂਦਾ ਸੀ ਇਹ ਕਮਰਾ। ਲਵਾਏ ਆਪਾਂ ਨੇ ਸਿੰਪਲ ਜਿਹੇ ਹੀ ਨੇ, ਮਤਲਬ ਬਾਹਲੇ ਨਹੀਂ ਆਪਾਂ ਨੇ ਉਹ ਕਰੇ ਹੈਗੇ, ਬਸ ਸਿੰਪਲ ਜਿਹੇ ਲਵਾਏ ਨੇ ਆਪਾਂ ਨੇ ਵਾਲਪੇਪਰ। ਵੀ ਸਿੰਪਲ ਜ਼ਿਆਦਾ ਵਧੀਆ ਲੱਗਦੇ ਨੇ, ਸਦਾ ਬਹਾਰ ਹੈ ਇਹਨਾਂ ਦੀ। ਫੁੱਲ ਬੂਟੇ ਜਿਹੇ ਵਾਲੇ ਮੈਨੂੰ ਘੱਟ ਸੋਹਣੇ ਲੱਗੇ ਸੀ, ਤਾਂ ਕਰਕੇ ਮੈਨੂੰ ਇਹੀ ਵੱਧ ਵਧੀਆ ਲੱਗੇ ਨੇ ਵਾਲਪੇਪਰ ਇਹ। ਮਤਲਬ ਹੈ ਬਹੁਤ ਵਧੀਆ ਹੈ, ਕਿਉਂ ਕੋਈ ਉਹ ਨਹੀਂ ਹੈਗਾ। ਫੁੱਲ ਬੂਟੇ ਵਾਲਿਆਂ ਨਾਲ ਤਾਂ ਫਿਰ ਮਨ ਜੱਕ ਜਾਂਦਾ, ਹੋਰ ਤਰ੍ਹਾਂ ਦਾ ਲੱਗਣ ਲੱਗ ਜਾਂਦੇ ਨੇ। ਮੈਂ ਕਿਹਾ ਇੱਕ ਇਹ ਲੱਗਣਾ, ਇਹ ਵੀ ਬਸ ਸਿੰਪਲ ਹੀ ਆ ਆਪਣਾ, ਇਹ ਇਹ ਵੀ ਸਿੰਪਲ ਆ, ਉਰੇ ਲੱਗੂਗਾ, ਇੱਕ ਦੀਵਾਰ ਤੇ ਲੱਗਣਾ ਇਹ। ਹੋਰ ਤਾਂ ਬਾਕੀ ਨੇ ਸਾਰੇ ਸਿੰਪਲ ਹੀ ਲਿਆਂਦੇ ਸੀ, ਬਾਹਲੇ ਗੂੜੇ ਨਹੀਂ ਰੰਗ ਲਏ ਸੀ ਆਪਾਂ ਨੇ। ਇੱਧਰ ਵੀ ਖਾਸੀ ਸਲਾਬ ਆਈ ਸੀ। ਬਸ ਆਹੀ ਇੱਕ ਇਹ ਬੈੱਡਰੂਮ ਤਿਆਰ ਕਰਵਾਉਣਾ ਆਪਾਂ ਨੇ, ਬਸ ਇੱਕ ਆਹ ਡਰਾਇੰਗ ਰੂਮ ਕਰਵਾਉਣਾ, ਇਹੀ ਜ਼ਿਆਦਾ ਖਰਾਬ ਸੀ। ਹੋਰ ਤਾਂ ਚਲ ਆਪਣੇ ਠੀਕ ਆ ਹਨਾ, ਵੀ ਚਲ ਹਜੇ ਇਕੱਠਾ ਕਾਹਨੂੰ ਕਰਵਾਉਣਾ, ਵੀ ਚਲ ਥੋੜ੍ਹਾ ਥੋੜ੍ਹਾ ਕਰਕੇ ਕਰਵਾ ਲਾਂਗੇ। ਇੱਕ ਇਹ ਬਹੁਤ ਖਰਾਬ ਸੀ ਕਮਰਾ, ਡਰਾਇੰਗ ਰੂਮ ਇੱਕ ਉੱਧਰਲਾ ਬਹੁਤ ਜ਼ਿਆਦਾ ਖਰਾਬ ਸੀ। ਵੀ ਬਾਕੀ ਦਾ ਫਿਰ ਕਰਵਾ ਲਾਂਗੇ। ਆਹ ਲਾਈਟਾਂ ਨਹੀਂ ਜ਼ਿਆਦਾ ਹਾਂ ਪੁੱਤ ਹੈਂ ਚਾਦਰ ਤਾਂ ਤਾਂ ਨਹੀਂ ਤਾਰੀ ਹੈਗੀ, ਉਹ ਫਿਰ ਛੇਤੀ ਛੇਤੀ ਆ ਗਏ ਫਟਾਫਟ, ਉਹਦੇ ਪਰ ਸਮਾਨ ਧਰਤਾ। ਕੋਈ ਗੱਲ ਨਹੀਂ, ਉਹਨਾਂ ਨੂੰ ਮਸ਼ੀਨ 'ਚ ਪਾ ਕੇ ਝੱਲੀ ਜਾਣੀ ਆ ਤਾਂ ਜਦੀ ਸੁੱਕ ਜਾਂਦੀ ਆ ਪੁੱਤ।
ਹੁਣ ਵੀ ਤਾਰ ਦੋ, ਕਈ ਵਾਰ ਦਾਗ ਲੱਗ ਜਾਂਦਾ।
ਹੈਂ ਉਹ ਪਤਾ ਕੀ ਹੁਣ ਤਾਰੀਏ ਕਿਵੇਂ, ਇੰਨਾ ਸਮਾਨ ਪਿਆ ਆਪਣਾ, ਸਮਾਨ ਪੁੱਤ ਫਿਰ ਜ਼ਿਆਦੇ ਪਿਆ, ਸਮਾਨ ਬਾਹਲਾ ਜ਼ਿਆਦਾ ਪਿਆ।
ਸਮਾਨ ਤਾਰ ਦਿੰਦੇ ਆ।
ਫਿਰ ਆਪਾਂ ਐਂ ਕਰਾਂਗੇ, ਇਹਨੂੰ ਚਾਦਰ ਨੂੰ ਚੱਕ ਦਾਂਗੇ, ਇਹ ਚਾਦਰ ਨਹੀਂ ਆਪਾਂ ਹੁਣ ਵਿਛਾਉਂਦੇ ਹੈਗੇ, ਫਿਰ ਇਹਦੇ ਪਰ ਹੋਰ ਚਾਦਰ ਵਿਛਾ ਦਾਂਗੇ, ਇਹਨੂੰ ਮਸ਼ੀਨ ਦੇ ਵਿੱਚ ਸੁੱਟ ਦਾਂਗੇ, ਫਿਰ ਇਹਨੂੰ ਧੋ ਦਾਂਗੇ। ਹੁਣ ਇਹ ਨਹੀਂ ਵਿਛਾਉਂਦੇ ਹੈਗੇ ਆਪਾਂ ਹਨਾ, ਜ਼ਿਆਦਾ ਖਰਾਬ ਜਿਹੇ ਹੋਏ ਪਏ ਸੀ ਰੂਮ। ਚਲੋ ਹੁਣ ਸਾਫ਼ ਹੋ ਜਾਣਗੇ। ਆ ਦੇਖ ਹੁਣ ਕਿੰਨਾ ਖਲਾਰਾ ਪਿਆ ਪਿਆ ਹੈ। ਮੈਂ ਤੁਹਾਨੂੰ ਦਿਖਾ ਸਕਦੀ ਇਹ ਨਾ ਵੀ ਆਪ ਤੋਂ ਇਹ ਤਾਂ ਨਹੀਂ ਤੀ ਲੱਗਣਾ ਕਿ ਉਹ ਜਿਹੜੀ ਵਾਲ ਪੱਟੀ ਹੈ, ਇਹ ਵਾਲ ਪੱਟੀ ਵੀ ਆਪਾਂ ਨੂੰ ਲਾਉਣੀ ਪੈਣੀ ਸੀ, ਆਪਾਂ ਤੋਂ ਵਾਲ ਪੱਟੀ ਵੀ ਨਹੀਂ ਸੀ ਲੱਗਣੀ ਹੈਗੀ। ਕਿਉਂ ਇਹਨੂੰ ਆਏ ਸੀ ਵੀ ਚੱਲ ਇਹ ਕਾਰੀਗਰੇ ਕਰਦੇ ਨੇ ਇਹ ਵਧੀਆ ਚੱਲ ਹਨਾ। ਪਹਿਲਾਂ ਆ ਕੇ ਉਹਨਾਂ ਨੇ ਆਉਣ ਸਾਰ ਜਿਹੜਾ ਮਾੜਾ ਮੋਟੀ ਸਲਾਬ ਜੀ ਤਾਂ ਇੱਧਰਲੀ ਸਾਈਡ ਤੇ ਦੀ ਬਾਥਰੂਮ ਕੰਨੀ ਨੂੰ ਹੈ, ਇੱਧਰਲੇ ਪਾਸੇ ਜਿਹੜਾ ਰੰਗ ਉਤਰਿਆ ਵਾ ਤੀ ਉਹਦੇ ਪਰ ਵਾਲ ਪੱਟੀ ਮਾਰੀ, ਵਾਲ ਪੱਟੀ ਮਾਰ ਕੇ ਚੰਗੀ ਤਰ੍ਹਾਂ ਹੁਣ ਨਾ ਫੇਰ ਲੱਗੇ ਨੇ ਵਾਲਪੇਪਰ ਲਾਉਣ। ਆਏ ਵੇ ਤਾਂ ਸਵੇਰ ਦੇ ਨੇ ਇਹ ਅੱਠ ਵਜੇ ਦੇ, ਅੱਠ ਵਜੇ ਆਂਦੇ ਤਾਂ ਤਾਂ ਵਾਲਪੇਪਰ ਇਹ ਆਹੋ ਹੀ ਵਾਲ ਪੱਟੀ ਉਹ ਲੱਗੀ ਆ, ਇੱਕ ਪਾਸੇ ਹੋ ਕਰਿਆ ਲਾਇਆ ਵਾਲਪੇਪਰ। ਵੈਸੇ ਚਲੋ ਹੌਲੀ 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 ਵਧੀਆ ਇਹ ਨਾ ਹੌਲੀ ਉਹ ਵਧੀਆ ਬਣਦਾ ਇਹ, ਇਹਦੇ ਨਾਲ ਕੰਮ ਹੁੰਦਾ ਇਹ ਨਾ ਥੋੜ੍ਹਾ ਜਿਹਾ ਵੀ ਤੇਜ਼ ਹੱਥ ਨਾਲ ਚਲਾਉਣਗੇ ਤਾਂ ਫਿਰ ਉਹ ਵਧੀਆ ਵੀ ਨਹੀਂ ਹੋਣਾ ਹੈਗਾ ਚੰਗੀ ਤਰ੍ਹਾਂ, ਹਨਾ, ਸਾਫ਼ ਵੀ ਨਹੀਂ ਹੋਣਾ ਹੈਗਾ। ਫਿਰ ਉਹ ਤਾਂ ਨਾ ਪੀਸ ਵੀ ਆਪਾਂ ਕਹਿੰਦੇ ਤੇ ਆਪਾਂ ਤੋਂ ਵੀ ਪੀਸ ਖਰਾਬ ਹੋਣਗੇ, ਪੀਸ ਤਾਂ ਇਹਨਾਂ ਤੋਂ ਵੀ ਖਰਾਬ ਹੋ ਰਹੇ ਨੇ। ਚਲ ਵਧੀਆ ਬਣ ਜਾਣਗੇ ਇਹ ਦੋ ਰੂਮ, ਤਿਆਰ ਹੋ ਜਾਣਗੇ। ਮਤਲਬ ਨਾ ਪਹਿਲੇ ਹੀ ਨਾ ਰੰਗ ਕਰਾਵੇ ਘਰ ਨੂੰ, ਅੰਦਰ ਤਾਂ ਜਮੀ ਨਾ ਰੰਗ ਕਰਾਵੇ, ਇਹਦੇ ਨਾਲ ਤਾਂ ਨਾ ਰੰਗ ਦਾ ਫੇਰ ਕੰਮ ਉਨੇ ਉਹ ਹੋ ਜਾਂਦਾ, ਫੇਰ ਵੀ ਇਹ ਉਖੜੀ ਹੋ ਜਾਂਦੇ। ਨਾਲੇ ਇੱਧਰ ਵੀ ਆ ਲੌਬੀ 'ਚ ਵੀ ਇੱਕਣ ਹੋਇਆ ਪਿਆ, ਨਾਲੇ ਬਾਲ ਪੱਟੀ ਮਾਰ ਕੇ ਨਾ ਦੀਵਾਰ ਤੋਂ ਫੇਰ ਰੰਗ ਕਰਵਾਇਆ ਸੀ, ਫੇਰ ਵੀ ਪਤਾ ਨਹੀਂ ਕਾਹਤੇ ਇਹ ਰੰਗ ਉਤਰ ਹੀ ਜਾਂਦਾ। ਨਾਲੇ ਉਰੇ ਕੋਈ ਸਲਾਬ ਵੀ ਨਹੀਂ ਹੈਗੀ, ਤਾਂ ਵੀ ਪਤਾ ਨਹੀਂ ਕਾਹਤੇ। ਚਲ ਹੁਣ ਆਏ ਆ ਵੀ ਚਲੋ ਹੁਣ ਲੱਗ ਜੂਗਾ, ਦੋ ਕਮਰਿਆਂ 'ਚ ਲਾ ਜਾਣਗੇ, ਬਾਕੀ ਫਿਰ ਦੇਖੀ ਜਾਊਗੀ, ਦੋ ਦੋ ਕਰਕੇ ਲਵਾ ਲਾਂਗੇ, ਕਿਹੜਾ ਲਵਾਉਣੇ ਸਖਾਲੇ ਨੇ, ਕਾਫੀ ਖਰਚਾ ਆ ਜਾਂਦਾ ਫੇਰ ਵੀ।
ਕਰ ਲਈ, ਡਾਊਨ ਕਰ ਲਈ ਪਰੇ ਨੂੰ।
ਪੱਟ ਕੇ ਵਿੱਚ ਦੀ ਲੈ ਜਾਣਾ।
ਕਿਹੜੀ ਤੋਂ ਸੀਰੀਅਸ ਲੈ ਗਿਆ ਸੀ ਓਏ?
ਕਹਿੰਦਾ ਯਾਰ ਮੈਂ ਫਸਟ ਖਾਇਆ ਯਾਰ ਤਾਂ
ਹਾਂ,
ਦੇਖ ਕੇ।
ਉਹ ਬੇਚਾਰਾ ਆਪ ਗਿਆਰਾਂ ਵਜੇ ਫੋਨ ਕਰਦਾ ਸੀ, ਯਾਦ ਹੈ? ਯਾਦ ਹੈ?
ਅਸੀਂ
ਸਿੰਪਲ ਹੀ ਲੱਗਦਾ ਨਾ।
ਅੰਕਲ ਇਹਦੇ ਪੀਸ ਲਿਆ, ਪੂਰੇ ਦਾ ਪੀਸ ਲਿਆ, ਫਟਾਫਟ ਜਾ ਚੱਕ ਲਿਆ
ਹੂੰ ਉਹ ਪਿੱਛੇ ਬਦਮਾ ਰੱਖਿਆ ਵਾ ਨਾ ਉੱਪਰ ਨਾ,
ਜਾ।
ਉਹ ਕੱਟਦੇ ਹੁੰਦੇ ਨੇ ਇਹ ਬਾਅਦ ਚ ਹਨਾ।
ਮਿਲਾ ਡਿਜ਼ਾਈਨ ਮਿਲਾ ਕੱਟ ਕੇ ਦੇ ਥੱਲੇ ਤੱਕ ਮੋਟੇ ਨਾ ਬਤਾ ਮੈਂ ਮੋੜ ਦੂੰਗਾ।
ਮੈਂ ਕਿਹਾ ਮੈਂ ਕਿਹਾ ਜਿਹੜਾ ਉਹ ਜ਼ਿਆਦਾ ਉਹ ਵੱਧ ਸੋਹਣਾ ਲੱਗਦਾ ਹਨਾ, ਉਹ ਕੰਧ ਵਾਲਾ ਹਨਾ।
ਜਲਦੀ ਮਿਲਾ ਫਟਾਫਟ।
ਮੈਂ ਇਹ ਕਹਿੰਦਾ ਵੀ ਆਪਾਂ ਨੇ ਆਹ ਕਾਹਨੂੰ ਲਵਾਏ ਕਹੀ ਜੋ ਹੁੰਦੇ।
ਹਾਂ, ਲੋ ਆ ਆ ਕਾਹਨੂੰ ਲਵਾਈ ਹੈਂ?
ਹੁਣ ਇੱਧਰ।
ਸਾਰੇ ਕਮਰਿਆਂ ਦੇ ਜੱਚਣਗੇ।
ਇਸ ਸਾਈਡ ਪੇਪਰ ਲਾ।
ਉਹ ਪਿੰਕ ਜੇ ਕਲਰ ਦਾ
ਹਾਂ, ਇੱਕ ਸਾ
ਲੈ।
ਤਾਰਾ ਬੋਰ ਹੋ ਗਏ ਤੇ ਹਨਾ।
ਹਾਂ, ਇਹ ਉਹਦੇ ਨਾਲ ਛੱਤ ਨਾਲ ਆਪਣੀ ਨਾਲ ਮੈਚ ਕਰ ਗਿਆ ਹਨਾ।
ਹਾਂ।
ਚਲ ਵਧੀਆ ਬਣ ਗਿਆ, ਹੁਣ ਲੋਟ ਆ ਖੜੇ ਨੇ।
ਚੱਲ ਹੁਣ ਲਾ ਲਾ। ਇਹਨੂੰ ਟਿਕਾ ਕੇ ਨਾ ਪ੍ਰੈਸ ਕਰਕੇ ਛੱਡ ਦੀ, ਸੁੱਕਣ ਤੋਂ ਬਾਅਦ ਵੱਟਾ।
ਕਿਆ?
ਮੈਂ ਕਿਹਾ ਵਧੀਆ ਲੱਗ ਰਿਹਾ।
ਕੰਮ ਸੋਹਣਾ ਕਰਤਾ ਤੂੰ।
ਹੂੰ।
ਇਹਦੀ ਸਪੀਡ ਬਹੁਤ ਲਾਉਣ 'ਚ, ਮੇਰੇ ਤੋਂ ਤੇਜ਼ ਲਾ ਲੈਣਾ ਤੂੰ।
ਮਤਲਬ ਜਿਹੜੀ ਪੀਪੀਸੀ ਨਹੀਂ ਕਰਾਉਂਦੇ ਹੈਗੇ ਪੀਪੀਸੀ, ਉਹ ਇੱਕ ਨੇ ਫਿੱਕੇ ਕਲਰਾਂ ਦੀ ਉਹ ਕਰਾਉਂਦੇ ਨੇ, ਉਸ ਤਰ੍ਹਾਂ ਦੀ ਵੀ ਲੱਗਦੀ।
ਹੂੰ।
ਲਾ ਲਾ, ਕਾਲੇ ਫਟਾਫਟ ਲਾ ਦੇ। ਕਮਰਾ ਕੱਟ ਗਿਆ ਹੁਣ।
ਹਾਂ।